ਹਾਂਜੀ, ਅੱਜ ਆਪਾਂ ਦੱਸਾਂਗੇ ਤੁਹਾਨੂੰ V shape ਗਲੇ ਤੇ ਚੌੜੀ ਲੈਸ ਕਿਵੇਂ ਲਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ V shape ਗਲਾ ਇਸ ਤਰ੍ਹਾਂ ਜੜ ਲੈਣਾ, ਜੜ ਕੇ ਇਹਦੇ ਕੱਟ ਲਾ ਕੇ ਇਹਨੂੰ ਕੱਚਾ ਟਾਂਕੇ ਨਾਲ ਫੋਲਡ ਕਰ ਲੈਣਾ, ਠੀਕ ਹੈ। ਤੇ ਇੱਦਾਂ ਆਪਾਂ ਨੇ ਫੋਲਡ ਕਰ ਲਿਆ। ਹੁਣ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਲੈਸ ਲਾਉਣੀ ਹੈ। ਇਹ ਆਪਾਂ ਜੇ ਇੱਦਾਂ ਲਾਉਣੀ ਹੈ ਤਾਂ ਆਪਣੀ ਜਿਹੜੀ ਕੰਨੀ ਬਹੁਤ ਢਿੱਲੀ ਲੱਗਦੀ ਹੈ ਇੱਧਰ ਇੱਧਰਲਾ ਸਾਈਡ, ਕਿਉਂਕਿ ਇਹ ਚੌੜੀ ਹੁੰਦੀ ਹੈ। ਅਤੇ ਫਿਰ ਆਪਾਂ ਕੀ ਕਰਨਾ, ਇੱਥੇ ਆਪਾਂ ਨੇ ਇੱਦਾਂ ਇੱਕ ਸਿਲਾਈ ਲਾ ਲੈਣੀ ਹੈ ਬਿਲਕੁਲ ਕੰਨੀ ਕੰਨੀ 'ਤੇ, ਠੀਕ ਹੈ। ਇਹ ਤੁਸੀਂ ਬਰੀਕ ਬਖੇ ਨਾਲ ਵੀ ਲਾ ਸਕਦੇ ਅਤੇ ਵੱਡੇ ਬਖੇ ਨਾਲ ਵੀ। ਜੇ ਤੁਸੀਂ ਥੋੜ੍ਹਾ ਜਿਹਾ ਵੱਡਾ ਬਖਾ ਕਰਕੇ ਲਾਓਗੇ ਤਾਂ ਇਹ ਆਟੋਮੈਟਿਕ ਆਪਣੇ ਆਪ ਥੋੜ੍ਹੇ ਜਿਹੇ ਵਾਲ ਬਣ ਜਾਣਗੇ। ਅਤੇ ਤੁਸੀਂ ਇੱਦਾਂ ਲਾ ਕੇ ਅਤੇ ਹੁਣ ਇਹਦਾ ਕੋਰਨਰ ਜਿਹੜਾ ਵਿਚਾਲੇ ਆਉਂਦਾ, ਮਿਣ ਲੈਣਾ ਤੁਸੀਂ ਸਾਈਡ ਤੋਂ, ਜਿੱਥੇ ਆਪਣਾ ਵਿਚਾਲਾ ਆਉਂਦਾ ਉੱਥੇ ਤੁਸੀਂ ਇਸ ਤਰ੍ਹਾਂ ਸਿਉਣ ਲਾ ਲੈਣੀ ਹੈ। ਅਤੇ ਹੁਣ ਆਪਾਂ ਇੱਕ ਵਾਰੀ ਇਹ ਸਿਲਾਈ ਲਾ ਲਈ ਇੱਦਾਂ, ਅਤੇ ਹੁਣ ਇਹਨੂੰ ਆਪਾਂ ਇੱਥੋਂ ਰੱਖ ਕੇ ਵਿਚਾਲੋਂ ਮਿਣ ਲਾਂਗੇ, ਆਪਣੀ ਜਿਹੜੀ ਲੈਸ ਪੂਰੀ ਆ ਆਉਂਦੀ ਹੈ। ਅਤੇ ਇੱਦਾਂ ਆਪਾਂ ਇੱਥੋਂ ਵਿਚਾਲੋਂ ਫਿਰ ਕੱਟ ਕਰ ਲਾਂਗੇ, ਠੀਕ ਹੈ। ਹੁਣ ਆਪਾਂ ਇਹਦਾ ਸੈਂਟਰ ਵਿੱਚ ਰੱਖ ਕੇ ਜਿੱਥੇ ਆਪਣਾ ਕੋਰਨਰ ਹੈ ਅਤੇ ਇਹਦੇ ਵਿੱਚ ਆਪਾਂ ਰੱਖ ਕੇ ਇੱਦਾਂ ਸਿੱਧੀ ਸਿਲਾਈ ਲਾਉਣੀ ਹੈ, ਠੀਕ ਹੈ। ਜਿਹੜੀ ਚੌੜੀ ਲੈਸ ਆ ਉਹ ਆਪਾਂ ਨੂੰ ਇੱਦਾਂ ਵਿਚਾਲਿਓਂ ਫੋਲਡ ਕਰਨੀ ਪੈਂਦੀ ਹੈ ਜੇ V shape ਗਲੇ 'ਤੇ ਲਾਉਣੀ ਹੈ। ਅਤੇ ਹੁਣ ਆਪਾਂ ਇਹਨੂੰ ਉੱਪਰਲੀ ਸਾਈਡ ਤੋਂ ਇੱਥੋਂ ਰੱਖ ਕੇ ਨਾਲ ਨਾਲ ਦੀ ਲਗਾਵਾਂਗੇ ਅਤੇ ਸਾਈਡ ਆਪਾਂ ਉਰਲੀ ਸਾਈਡ ਪਹਿਲਾਂ ਵੀ ਲਾ ਸਕਦੇ ਹਾਂ। ਅਤੇ ਵੈਸੇ ਆਪਾਂ ਸਿਲਾਈ ਲਾ ਕੇ ਥੋੜ੍ਹੇ ਥੋੜ੍ਹੇ ਵਾਲ ਬਣਾ ਲਏ ਸੀਗੇ, ਅਤੇ ਫਿਰ ਵੀ ਆਪਾਂ ਇੱਧਰਲੀ ਸਾਈਡ ਦੀ ਤੁਹਾਨੂੰ ਦੱਸਦੇ ਹਾਂ ਵੀ ਨਾਲ ਨਾਲ ਰੱਖ ਕੇ ਆਪਾਂ ਕਿਵੇਂ ਸਿਲਾਈ ਲਾਉਣੀ ਹੈ। ਅਤੇ ਇੱਧਰ ਦੀ ਥੋੜ੍ਹੀ ਜਿਹੀ ਔਖੀ ਲੱਗਦੀ ਹੁੰਦੀ ਹੈ ਇਹ ਸਿਲਾਈ ਪਹਿਲਾਂ ਲਾਈਏ ਜੇ ਅਤੇ, ਪਰ ਇਹ ਥੋੜ੍ਹੇ ਥੋੜ੍ਹੇ ਵਾਲ ਬਣਾ ਕੇ ਲਾਉਣੀ ਪੈਂਦੀ ਹੈ, ਫਿਰ ਆਪਣੀ ਬਾਹਰਲੀ ਸਾਈਡ ਨੂੰ ਪੂਰੀ ਆਉਂਦੀ ਹੈ। ਅਤੇ ਹੁਣ ਆਪਾਂ ਇਹਦੀ ਇੱਧਰਲੀ ਸਾਈਡ ਬਾਅਦ 'ਚ ਲਾਵਾਂਗੇ ਵਿਚਾਲਿਓ, ਅਤੇ ਇੱਧਰ ਆਪਾਂ ਸਾਈਡ ਵਾਲੀ ਸਿਉਣ ਲਾ ਲਾਂਗੇ ਤਾਂ ਕਿ ਆਪਣੀ ਜਿਹੜੀ ਫਿਨਿਸ਼ਿੰਗ ਨਾਲ ਪੂਰੀ ਲੈਸ ਲੱਗ ਜਾਵੇ। ਅਤੇ ਮੂਹਰਲੀ ਸਾਈਡ ਤੋਂ ਆਪਾਂ ਪੂਰੀ ਕਰਕੇ ਰੱਖਾਂਗੇ, ਇੱਦਾਂ ਆਪਾਂ ਲਗਾਵਾਂਗੇ, ਠੀਕ ਹੈ ਜੀ। ਹੁਣ ਆਪਾਂ ਨੀਚੇ ਤੋਂ ਰੱਖ ਕੇ ਅਤੇ ਆਪਾਂ ਜਿਹੜੀ ਉੱਪਰ ਨੂੰ ਲਿਆਵਾਂਗੇ ਅੰਦਰ ਵਾਲੀ ਇਹ ਵਾਲੀ ਲੈਸ ਸਿਲਾਈ, ਠੀਕ ਹੈ। ਇੱਦਾਂ ਆਪਾਂ ਲਾਵਾਂਗੇ ਤਾਂ ਆਪਣੀ ਜਿਹੜੀ ਇਹ V shape ਗਲੇ 'ਤੇ ਲੈਸ ਬਹੁਤ ਹੀ ਸੋਹਣੀ ਲੱਗਦੀ ਹੈ। ਅਤੇ ਇਹ ਜਿਹੜੀ ਆਪਣੀ ਢਿੱਲ ਕਰ ਰੱਖ ਕੇ ਲਾਉਣੀ ਪੈਂਦੀ ਹੈ, ਇੱਦਾਂ ਆਪਣੀ ਲੱਗ ਗਈ ਹੈ। ਹੁਣ ਆਪਾਂ ਇੱਧਰਲੀ ਸਾਈਡ ਵੀ, ਇੱਧਰ ਬਾਹਰਲੀ ਸਾਈਡ ਪਹਿਲਾਂ ਸਿਉਣ ਲਾਵਾਂਗੇ, ਠੀਕ ਹੈ। ਆਪਣੀ ਉੱਧਰਲੀ ਸਾਈਡ ਆਪਾਂ ਤੁਹਾਨੂੰ ਦੱਸਿਆ ਸੀ ਵੀ ਉੱਧਰਲੀ ਸਾਈਡ ਆਪਾਂ ਕਿਵੇਂ ਲਾਈ ਹੈ। ਹੁਣ ਆਪਾਂ ਇੱਥੋਂ ਜਿਹੜੀ ਸਿਉਣ ਨਾਲ ਨਾਲ ਦੀ ਗਲਾਈ ਵਿੱਚ ਬਾਹਰ ਦੀ ਲਾ ਲੈਣੀ ਹੈ, ਅਤੇ ਆਪਣੇ ਕੱਪੜਾ ਹੇਠਾਂ ਜਿਹੜਾ ਪਿਆ ਉਹ 'ਚ ਕੋਈ ਵਲ ਨਹੀਂ ਪੈਣਾ ਚਾਹੀਦਾ, ਠੀਕ ਹੈ। ਇਹ ਧਿਆਨ ਜ਼ਰੂਰ ਰੱਖਣਾ। ਅਤੇ ਹੁਣ ਆਪਾਂ ਜਿਹੜੀ ਇਸ ਤੋਂ ਬਾਅਦ ਹੁਣ ਆਪਾਂ ਇਹ ਵਾਲੀ ਸਿਲਾਈ ਲਾਵਾਂਗੇ, ਠੀਕ ਹੈ। ਇੱਦਾਂ ਇਹ ਲੱਗਦੀ ਚੌੜੀ ਵਾਲੀ ਲੈਸ ਜਿਹੜੀ, ਅਤੇ ਇੱਦਾਂ ਆਪਾਂ ਪਿੰਨ ਸੂਈ ਨਾਲ ਕਿਸੇ ਵੀ ਨਾਲ ਆਪਾਂ ਥੋੜ੍ਹਾ ਥੋੜ੍ਹਾ ਕੱਪੜੇ ਨੂੰ, ਸੌਰੀ ਲੈਸ ਨੂੰ ਨਾ, ਕੰਨੀ ਨੂੰ ਥੋੜ੍ਹਾ ਜਿਹਾ ਆਪਾਂ ਮਾ ਨਿੱਕੇ ਨਿੱਕੇ ਵਲ ਜਿਹੇ ਪਾ ਦਿੰਦੇ ਇੱਥੇ, ਤਾਂ ਕਿ ਆਪਣੀ ਜਿਹੜੀ ਬਾਹਰਲੀ ਸਾਈਡ ਨੂੰ ਜਿਹੜੀ ਲੈਸ ਆ ਉਹ ਸਹੀ ਤਰੀਕੇ ਨਾਲ ਗਲਾਈ 'ਚ ਲੱਗ ਜਾਵੇ।
ਤੇ ਹੁਣ ਆਪਣੀ ਇੱਦਾਂ ਲੈਸ ਲਾ ਕੇ ਰੈਡੀ ਹੋ ਗਈ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ।